ਅੱਜ ਸ਼ਹਿਰ ਬਿਲਗਾ ਵਿਖੇ ਆ ਰਹੇ ਇਲੈਕਸ਼ਨ ਦੇ ਕੀਤੇ ਹੋਏ ਪ੍ਰਬੰਧਾਂ ਦਾ ਜਾਇਜ਼ਾ ਲੈਣ ਲਈ ਜਲੰਧਰ ਦਿਹਾਤੀ ਦੇ ਐਸਐਸਪੀ ਹਰਕਮਲਪ੍ਰੀਤ ਸਿੰਘ ਖੱਖ ਜੀ ਨੇ ਬਿਲਗਾ ਸ਼ਹਿਰ ਦਾ ਦੌਰਾ ਕੀਤਾ। ਉਹਨਾਂ ਦੇ ਨਾਲ ਡੀਐਸਪੀ ਸਰਬਣ ਸਿੰਘ ਬੱਲ, ਐਸਐਚਓ ਨੂਰਮਹਿਲ ਪਲਵਿੰਦਰ ਸਿੰਘ, ਐਸਐਚਓ ਬਿਲਗਾ ਰਕੇਸ਼ ਕੁਮਾਰ ਜੀ ਅਤੇ ਸਟਾਫ ਹਾਜ਼ਰ ਸੀ। ਪ੍ਰੈਸ ਨਾਲ ਗੱਲਬਾਤ ਕਰਦੇ ਹੋਏ ਐਸਐਸਪੀ ਸਾਹਿਬ ਜੀ ਨੇ ਦੱਸਿਆ ਕਿ ਸਾਡੇ ਪੂਰੇ ਪ੍ਰਬੰਧ ਕੀਤੇ ਹੋਏ ਹਨ, ਸਾਡੀ ਪੁਲਿਸ ਪਾਰਟੀ ਵੱਲੋਂ ਬੜੀ ਅਮਨ ਸ਼ਾਂਤੀ ਨਾਲ ਇਲੈਕਸ਼ਨ ਕਰਵਾਈ ਜਾਵੇਗੀ ਅਤੇ ਉਹਨਾਂ ਕਿਹਾ ਕਿ ਕਿਸੇ ਨੂੰ ਕੋਈ ਦਿੱਕਤ ਪਰੇਸ਼ਾਨੀ ਆਉਂਦੀ ਹੈ ਤਾਂ ਥਾਣਾ ਮੁਖੀ ਜਾਂ ਡੀਐਸਪੀ ਫਿਲੌਰ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ। ਸਾਡੀ ਪੁਲਿਸ ਪਾਰਟੀ ਦਾ ਲੋਕਾਂ ਨਾਲ ਪੂਰਾ ਸਹਿਯੋਗ ਰਹੇਗਾ। ਬਿਲਗਾ ਤੋਂ ਰਾਜਕੁਮਾਰ ਨੰਗਲ ਦੀ ਖਾਸ ਰਿਪੋਰਟ।
ਬਿਲਗੇ ਦੇ ਵਿੱਚ ਅੱਜ ਮੈਂ ਇਲੈਕਸ਼ਨ ਜਿਹੜੀ ਮਿਊਨਿਸਪਲ ਕਮੇਟੀ ਦੀ ਆ ਰਹੀ ਹੈ 21 ਤਰੀਕ ਨੂੰ, ਉਹਦੇ ਪ੍ਰਬੰਧ ਚੈੱਕ ਕਰਨ ਆਇਆ ਸੀਗਾ। ਡੀਐਸਪੀ ਫਿਲੌਰ, ਐਸਐਚਓ ਨੂਰਮਹਿਲ ਔਰ ਐਸਐਚਓ ਬਿਲਗਾ ਨੇ ਬਹੁਤ ਅੱਛੇ ਪ੍ਰਬੰਧ ਜਿਹੜੇ ਆਲਰੇਡੀ ਇਨ ਪਲੇਸ ਕੀਤੇ ਹੋਏ ਸੀ। ਮੈਨੂੰ ਆਉਣ ਤੇ ਪਤਾ ਲੱਗਿਆ ਵੀ ਅੱਜ ਸਾਰੀਆਂ ਨਾਮਜ਼ਦਗੀਆਂ ਜਿਹੜੀਆਂ ਬਿਲਗੇ ਦੀਆਂ, ਉਹ ਬੜੀ ਪੀਸਫੁਲੀ ਖਤਮ ਹੋ ਗਈਆਂ ਔਰ ਅਸੀਂ ਇਨਸ਼ੋਰ ਕਰਾਂਗੇ ਆਉਣ ਵਾਲੇ ਹਫਤੇ ਦੇ ਵਿੱਚ ਵੀ ਪ੍ਰਬੰਧ ਜਿਹੜੇ ਹੈਗੇ ਆ ਉਹ ਬਹੁਤ ਵਧੀਆ ਰਹਿਣ, ਫ੍ਰੀ ਔਰ ਜਿਹੜਾ ਫੇਅਰ ਹੈਗਾ ਉਹਨੂੰ ਇਲੈਕਸ਼ਨ ਕਰਾਇਆ ਜਾਵੇ। ਬਿਲਗੇ ਦਾ ਥੋੜਾ ਜਿਹਾ ਮੇਰੀ ਗੱਡੀ ਨੂੰ ਹੋਹੇ ਲੱਗੇ ਆ, ਉਹ ਮੈਨੂੰ ਪਤਾ ਲੱਗਾ ਵੀ ਕਹਿੰਦੇ ਕੋਈ ਉੱਥੇ ਪਾਈ ਹੋਈ ਸੀ, ਸੀਵਰੇਜ ਪਿਆ ਤਾਜ਼ਾ ਤਾਜ਼ਾ, ਬਟ ਅਦਰਵਾਈਜ਼ ਮਾਹੌਲ ਸ਼ਾਂਤ ਆ। ਬਿਲਗੇ ਮੈਂ ਪਹਿਲਾਂ ਵੀ ਆਉਂਦਾ ਰਿਹਾ, ਐਜ਼ ਐਸਪੀ ਵੀ ਮੈਂ ਇੱਥੇ ਕਾਫੀ ਦੌਰੇ ਕੀਤੇ ਸੀ ਉਸ ਟਾਈਮ 'ਚ। ਤੇ ਬਿਲਗਾ ਬੜਾ ਮਿਹਨਤੀ ਲੋਕਾਂ ਦਾ ਇਲਾਕਾ ਹੈਗਾ ਤੇ ਲੋਕੀ ਬੜਾ ਪਿਆਰ ਦਿੰਦੇ ਆ ਪੁਲਿਸ ਨੂੰ। ਇਹ ਥਾਣਾ ਵੀ ਲੋਕਾਂ ਨੇ ਹੀ ਬਣਾ ਕੇ ਦਿੱਤਾ ਜਿੱਥੇ ਅਸੀਂ ਬੈਠੇ ਹੋਏ ਆ। ਉਹਨਾਂ ਨੇ ਜਗ੍ਹਾ ਡੋਨੇਟ ਕੀਤੀ ਸੀ ਤਾਂ ਹੀ ਇਹ ਬਣਿਆ ਸੀ। ਤੇ ਹੁਣ ਵੀ ਮੈਂ ਆਪਣੇ ਪੁਲਿਸ ਅਫਸਰਾਂ ਨੂੰ ਕਹਾਂਗਾ ਵੀ ਜਿੰਨਾ ਲੋਕੀ ਪਿਆਰ ਦਿੰਦੇ, ਉਹ ਤੋਂ ਡਬਲ ਜਿਹੜਾ ਕੰਮ ਆ ਉਹ ਪੁਲਿਸ ਲੋਕਾਂ ਲਈ ਕਰੇ। ਤੇ ਜਿੱਦਾਂ ਆਪਣੀ ਪਹਿਲਾਂ ਇੰਟਰੈਕਸ਼ਨ 'ਚ ਗੱਲ ਹੋਈ ਹੈ ਵੀ ਪੁਲਿਸ ਆਲਰੇਡੀ ਪੂਰੀ ਮਿਹਨਤ ਦੇ ਨਾਲ ਲੱਗੀ ਹੋਈ ਹੈ। ਅਸੀਂ ਕੋਸ਼ਿਸ਼ ਕਰਾਂਗੇ ਵੀ ਸਾਡੀਆਂ ਜਿਹੜੀਆਂ ਧੀਆਂ ਭੈਣਾਂ ਉਹ ਆਰਾਮ ਦੇ ਨਾਲ ਸਵੇਰੇ ਘਰਾਂ 'ਚੋਂ ਜਾਣ, ਸਕੂਲਾਂ 'ਚ ਜਾਣ, ਉਹ ਆਪਣੇ ਕੰਮ ਕਰਨ, ਉਹਨਾਂ ਨੂੰ ਕੋਈ ਛੇੜਖਾਨੀ ਨਾ ਹੋਵੇ। ਆਪਣਾ ਜਿਹੜਾ ਨੋਰਮਲ ਬੰਦਾ ਹੈਗਾ ਉਹ ਆਪਣੀ ਨੋਰਮਲ ਲਾਈਫ ਜਿਹੜੀ ਹੈ ਉਹ ਆਰਾਮ ਨਾਲ ਜੀਵੇ, ਉਹਨੂੰ ਇਹ ਡਰ ਨਾ ਲੱਗੇ ਵੀ ਰਾਤ ਦੇ ਟਾਈਮ ਮੈਂ ਫਲਾਨੀ ਸੜਕ 'ਤੇ ਨਹੀਂ ਜਾਣਾ, ਮੈਂ ਫਲਾਨੀ 'ਤੇ ਨਹੀਂ ਜਾਣਾ, ਮੇਰੇ ਨਾਲ ਸਨੈਚਿੰਗ ਹੋ ਸਕਦੀ ਹੈ, ਮੇਰੇ ਨਾਲ ਵਾਰਦਾਤ ਹੋ ਸਕਦੀ ਹੈ। ਇਸ ਕੰਮ ਲਈ ਅਸੀਂ ਪਿਛਲੇ 4 ਮਹੀਨਿਆਂ ਤੋਂ ਜਲੰਧਰ ਰੂਰਲ ਪੁਲਿਸ ਬਹੁਤ ਜ਼ੋਰ ਲਾ ਕੇ ਕੰਮ ਕਰ ਰਹੀ ਹੈ ਔਰ ਬਹੁਤ ਅੱਛੇ ਨਤੀਜੇ ਸਾਨੂੰ ਮਿਲੇ ਹੈਗੇ ਆ। ਅਸੀਂ ਤਕਰੀਬਨ 500 ਤੋਂ ਜ਼ਿਆਦਾ ਕ੍ਰਿਮੀਨਲ 4 ਮਹੀਨਿਆਂ 'ਚ ਸਲਾਖਾਂ ਦੇ ਪਿੱਛੇ ਸਿੱਟਿਆ ਹੋਇਆ, ਜਿਹੜੇ ਕ੍ਰਾਈਮ ਪ੍ਰੋਨ ਬੰਦੇ ਸੀ, ਜਿਹੜੇ ਹੈਬਚੁਅਲ ਸੀਗੇ, ਬਾਰ-ਬਾਰ ਕ੍ਰਾਈਮ ਕਰਦੇ ਸੀਗੇ। ਔਰ ਆਉਣ ਵਾਲੇ ਦਿਨਾਂ 'ਚ ਵੀ ਇਹ ਮਾਡਲ ਜਿਹੜਾ ਹੈ ਜਾਰੀ ਰਹੂ। ਸ਼ਰਾਰਤੀ ਅਨਸਰਾਂ ਨੂੰ ਮੇਰੇ ਵੱਲੋਂ ਬੜੀ ਸਟ੍ਰਿਕਟ ਵਾਰਨਿੰਗ ਆ, ਆਲਰੇਡੀ ਹੈਗੀ ਹੈ ਵੀ ਅਸੀਂ ਤਾਂ ਜਿਹੜਾ ਵੀ ਬੰਦਾ ਕਾਨੂੰਨ ਤੋੜਦਾ ਉਹਦੇ ਖਿਲਾਫ ਆ। ਕਾਨੂੰਨ ਦੇ ਦਾਇਰੇ 'ਚ ਰਹੋ, ਜਿਹੜਾ ਬੰਦਾ ਕਾਨੂੰਨ ਦੇ ਦਾਇਰੇ 'ਚ ਨਹੀਂ ਰਹੂਗਾ ਉਹਦੇ ਖਿਲਾਫ ਕਾਨੂੰਨ ਦੇ ਮੁਤਾਬਕ ਵਾਜਬ ਜਿਹੜੀ ਕਾਰਵਾਈ ਹੈ ਉਹ ਕੀਤੀ। ਮੇਰਾ ਪੇਰੈਂਟਸ ਨੂੰ ਸੁਜੈਸ਼ਨ ਹੈਗਾ ਵੀ ਸਭ ਤੋਂ ਪਹਿਲਾਂ ਪੇਰੈਂਟਸ ਨੂੰ ਬੱਚੇ ਨੂੰ ਦੇਖਣਾ ਚਾਹੀਦਾ। ਨੰਬਰ 1 ਡਿਊਟੀ ਪੇਰੈਂਟਸ ਦੀ ਹੈਗੀ, ਨੰਬਰ 2 ਡਿਊਟੀ ਉਹ ਸਕੂਲਾਂ ਦੀ, ਕਾਲਜਾਂ ਦੀ ਹੈਗੀ ਜਿੱਥੇ ਉਹ ਪੜ੍ਹਦੇ ਆ। ਫਿਰ ਸਾਡਾ ਐਨਫੋਰਸਮੈਂਟ ਏਜੰਸੀ ਦਾ ਕੰਮ ਸ਼ੁਰੂ ਹੋ ਜਾਂਦਾ। ਫਿਰ ਜਿਹੜੇ ਫਿਰ ਵੀ ਨਹੀਂ ਹਟੇ, ਅਸੀਂ ਆਲਰੇਡੀ ਮੈਂ ਹੁਣ ਇਹਨਾਂ ਨੂੰ ਕਿਹਾ ਵੀ ਫਸਟ ਟਾਈਮ ਵਾਰਨਿੰਗ ਦਿਓ ਅੰਡਰ ਏਜ ਬੱਚਿਆਂ ਨੂੰ, ਉਹਨਾਂ ਦੇ ਪੇਰੈਂਟਸ ਨੂੰ ਬੁਲਾਓ, ਉਹਨਾਂ ਨੂੰ ਸਮਝਾਓ, ਕਿਉਂਕਿ ਜਿਹੜਾ ਨਵਾਂ ਲਾਅ ਆ ਗਿਆ ਉਹਦੇ ਵਿੱਚ ਬਹੁਤ ਭਾਰੀ ਜੁਰਮਾਨੇ ਆ। ਤਾਂ ਕੋਈ ਹੈ ਤਾਂ ਅਸੀਂ ਕਾਰਵਾਈ ਕਰਾਂਗੇ, ਬਟ ਅਸੀਂ ਆਲਰੇਡੀ ਜਿੰਨੇ ਸਾਡੇ ਓਟ ਕਲੀਨਿਕ ਹੈਗੇ ਆ ਜਾਂ ਡੀ ਐਡਿਕਸ਼ਨ ਸੈਂਟਰ ਆ ਸਰਕਾਰੀ, ਅਸੀਂ ਮੈਨਡ ਕੀਤੇ ਹੋਏ ਆ। ਸਵੇਰ ਦੇ ਟਾਈਮ ਤੁਸੀਂ ਚਲੇ ਜਾਇਓ, 8 ਵਜੇ ਤੋਂ ਲੈ ਕੇ ਤਕਰੀਬਨ 10, 12, 4 ਘੰਟੇ, 2 ਘੰਟੇ ਦੀ ਟਾਈਮਿੰਗ ਹੈਗੀ ਉੱਥੇ ਦਵਾਈ ਦੇਣ ਦੀ, ਜਿਹੜੀ ਉਹਨਾਂ ਨੂੰ ਦਵਾਈ ਦਿੱਤੀ ਜਾਂਦੀ ਹੈ। ਜਿਹੜੀ ਤੁਸੀਂ ਜ਼ਿਕਰ ਕੀਤਾ ਹੈ ਵੀ ਕੋਈ ਸ਼ਰਾਰਤੀ ਅਨਸਰ ਜਿਹੜਾ ਹੈਗਾ ਉਹਨੂੰ ਲੈ ਕੇ ਦਵਾਈ ਤੇ ਅੱਗੇ ਵੇਚਦੇ ਹੈਗੇ, ਉਹਦੇ ਉੱਪਰ ਜੋ ਬਣਦੀ ਕਾਰਵਾਈ ਹੈ NDPS act ਦੇ ਅਧੀਨ ਉਹ ਕੀਤੀ ਜਾਊ।